ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਜੀ ਇੰਸ਼ੋਰੈਂਸ ਐਡਵਾਈਜ਼ਰ ਅਮਨਬੀਰ ਸਿੰਘ ਵਾਲੀਆ, ਇੱਕ ਭਰੋਸੇਮੰਦ ਨਾਮ ਅਮਰਬੀਰ ਸਿੰਘ ਵਾਲੀਆ। ਸਤਿੰਦਰ ਸਰਤਾਜ ਨੇ ਇੱਕ ਗੀਤ ਗਾਇਆ, ਉਹ ਕਹਿੰਦੇ, ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ। ਜਿਹੜੇ ਵੀ ਕੋਈ ਅਮੀਰ ਦੇਸ਼ ਹੁੰਦੇ ਨੇ, ਉਹਨਾਂ ਦੇ ਹਮੇਸ਼ਾ ਕੋਈ ਨਾ ਕੋਈ ਇਹੋ ਜਿਹੇ ਏਜੰਡਾਜ਼ ਹੁੰਦੇ ਨੇ ਕਿ ਉਹ ਬਾਕੀ ਹੋਰ ਦੁਨੀਆ ਦੇ ਵਿੱਚ, ਗਲੋਬ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਜਿਹੜੇ ਗਰੀਬ ਦੇਸ਼ ਆ, ਉਹਨਾਂ ਦੀ ਮਦਦ ਕਿਵੇਂ ਕਰ ਸਕਣ। USAID 1961 ਦੇ ਵਿੱਚ ਪ੍ਰੈਜ਼ੀਡੈਂਟ ਜੌਨ ਐਫ ਕੈਨੇਡੀ ਨੇ ਇਹਨੂੰ ਇੰਟਰੋਡਿਊਸ ਕੀਤਾ ਸੀ ਵੀ ਭਾਈ, ਹੁਣ ਅਸੀਂ ਇਹ ਚਾਹੁੰਦੇ ਆ ਕਿ ਸਾਡੇ ਨਾਲ ਨਾਲ ਬਾਕੀ ਸਾਰੇ ਜਿਹੜੇ ਗਰੀਬ ਮੁਲਕ ਹੈ, ਉਹਨਾਂ ਦੀ ਵੀ ਮਦਦ ਹੋਵੇ, ਉਹ ਵੀ ਤਰੱਕੀ ਕਰਨ। ਇਹ ਸੀ ਜੀ United States Agency for International Development। ਜਿਹੜੇ ਗਰੀਬ ਮੁਲਕ ਨੇ, ਉਹਨਾਂ ਦੀ ਮਦਦ ਕਰਨ ਦੇ ਵਾਸਤੇ ਇਹ ਇੱਕ ਸ਼ਾਖਾ ਬਣਾਈ ਗਈ ਸੀ। ਇਹ ਸ਼ਾਖਾ, ਯੈਸ, ਤਕਰੀਬਨ 100 ਤੋਂ 130 ਕੰਟਰੀਜ਼ ਦੇ ਵਿੱਚ ਇਹ ਸ਼ਾਖਾ ਨੇ ਜਿਹੜੇ ਨੇ ਉਹਨਾਂ ਨੇ ਕੰਮ ਕੀਤਾ। ਬਹੁਤ ਸਾਰੇ ਲੋਕ ਜਿੱਥੇ ਲੜਾਈ ਲੱਗੀ ਹੋਈ ਹੈ ਜਾਂ ਉੱਥੇ ਬਹੁਤ ਜ਼ਿਆਦਾ ਗਰੀਬੀ ਹੈ, ਉੱਥੇ ਜ਼ਰੂਰਤ ਸੀ, ਉੱਥੇ ਅਮਰੀਕਾ ਨੇ ਜਾ ਕੇ, ਉਹਨਾਂ ਦੇ EMPLOYEES ਨੇ ਜਾ ਕੇ ਉਹਨਾਂ ਦੀ ਮਦਦ ਕੀਤੀ। ਔਰ ਜੇ ਆਪਾਂ ਕੰਟਰੀਜ਼ ਦੀ ਗੱਲ ਕਰੀਏ ਤਾਂ ਕੰਟਰੀਜ਼ ਦੇ ਵਿੱਚੋਂ ਬਹੁਤ ਸਾਰੀਆਂ ਅਜਿਹੀਆਂ ਕੰਟਰੀਜ਼ ਨੇ ਜਿੱਥੇ ਕਿ ਲੜਾਈਆਂ ਲੱਗੀਆਂ ਹੋਈਆਂ ਨੇ। ਯੂਕਰੇਨ, ਇਥੋਪੀਆ, ਜਾਰਡਨ, ਯਮਨ, ਅਫਗਾਨਿਸਤਾਨ, ਸੀਰੀਆ, ਇਹਨਾਂ ਸਾਰੀਆਂ ਜਗ੍ਹਾ ਦੇ ਉੱਪਰ ਜਾ ਕੇ USAID ਦੀ ਜਿਹੜੀ EMPLOYEE ਸੀ, ਉਹਨਾਂ ਨੇ ਹੈਲਪ ਕੀਤੀ। USAID ਦੀ ਜਿਹੜੀ ਇਹ ਸ਼ਾਖਾ ਹੈ, ਇਹਦੇ ਵਿੱਚ ਤਕਰੀਬਨ 10,000 ਲੋਕ, ਅਮਰੀਕਨ ਲੋਕ ਕੰਮ ਕਰਦੇ ਨੇ ਔਰ ਉਹਨਾਂ ਦੇ ਵਿੱਚੋਂ ਕਹਿੰਦੇ ਦੋ ਤਿਹਾਈ ਲੋਕ ਜਿਹੜੇ ਨੇ, ਉਹ ਬਾਹਰ ਹੀ ਵੱਖਰੀਆਂ ਵੱਖਰੀਆਂ ਦੇਸ਼ਾਂ ਦੇ ਵਿੱਚ ਹੀ ਆਪਣਾ ਕੰਮ ਕਰਦੇ ਨੇ। ਵੈਸੇ ਸ਼ਾਖਾ ਇਹਨਾਂ ਦੀ ਮੇਨ ਜਿਹੜੀ ਬ੍ਰਾਂਚ ਹੈ, ਉਹ ਅਮਰੀਕਾ ਦੇ ਵਿੱਚ ਹੈ। ਹੁਣ ਕਿਹਾ ਇਹ ਗਿਆ, ਮਿਸਟਰ ਡੋਨਲਡ ਟਰੰਪ ਤੇ ਮਿਸਟਰ ਮਸਕ ਜਿਹੜੇ ਹੈਗੇ ਨੇ, ਉਹ ਮਿਸਟਰ ਮਸਕ ਦਾ ਕਹਿਣਾ ਹੈ, ਕਹਿੰਦੇ ਮੈਂ ਮਿਸਟਰ ਟਰੰਪ ਦੇ ਨਾਲ ਬਹੁਤ ਵਾਰੀ ਗੱਲਾਂ ਕੀਤੀਆਂ ਕਿ USAID ਜਿਹੜੀ ਹੈ, ਇਹਨੂੰ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ ਕਿਉਂਕਿ ਇਹਦੇ ਵਿੱਚ ਖਰਚਾ ਬਹੁਤ ਆ ਰਿਹਾ। ਹੁਣ ਖਰਚਾ ਕਿੰਨਾ ਕੁ ਆ ਰਿਹਾ? 2023 ਦੀ ਗੱਲ ਕੀਤੀ ਜਾਵੇ ਤਾਂ 40 ਬਿਲੀਅਨ ਦਾ ਬਜਟ ਸੀ ਇਹਦਾ। ਜੇ 40 ਬਿਲੀਅਨ ਅਮਰੀਕਾ ਵਾਸਤੇ ਵੇਖਿਆ ਜਾਵੇ ਤਾਂ it's not a big amount। ਜੇ ਆਪਾਂ ਵੇਖੀਏ, ਫੈਡਰਲ ਬਜਟ ਦਾ 1% ਵੀ ਨਹੀਂ ਬਣਦਾ ਹੈਗਾ ਕਿ ਜਦੋਂ ਇੱਕ ਲੀਡਰ ਚੱਲਦਾ ਹੈ ਤਾਂ ਬਾਕੀ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਦਾ ਹੈ। ਸੋ ਉਸ ਤਰ੍ਹਾਂ ਦੇਖੀਏ ਤਾਂ ਕੋਈ ਵੱਡੀ ਅਮਾਉਂਟ ਨਹੀਂ ਹੈ, ਲੇਕਿਨ ਜੇ ਧਿਆਨ ਨਾਲ ਮਿਸਟਰ ਡੋਨਲਡ ਟਰੰਪ ਤੇ ਮਿਸਟਰ ਈਲਨ ਮਸਕ ਦੇਖਦੇ ਨੇ, ਉਹ ਕਹਿੰਦੇ ਜੀ ਬਹੁਤ ਜ਼ਿਆਦਾ ਵੱਡੀ ਅਮਾਉਂਟ ਹੈ। ਤੇ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਅਮਰੀਕਨ ਲੋਕਾਂ ਦੇ ਜਿਹੜੇ ਪੈਸੇ ਹੈਗੇ ਨੇ, USAID ਹੈ ਜਿਹੜੀ, ਇਸ ਪੈਸੇ ਇਹਨਾਂ ਨੇ ਬਾਇਓ ਵੈਪਨ ਦੀ ਜਦੋਂ ਖੋਜ ਕੀਤੀ ਜਾ ਰਹੀ ਸੀਗੀ, ਜਦੋਂ ਉਹਨਾਂ ਨੇ ਇਸ ਨੂੰ ਜੋੜਿਆ ਬੇਸਿਕਲੀ ਆਪਣੇ ਕੋਵਿਡ ਦੇ ਨਾਲ, ਉਹ ਕਹਿੰਦੇ ਉਹਦੇ ਵਿੱਚ ਇਹਨਾਂ ਨੇ ਪੈਸੇ ਲਗਾਏ ਨੇ, ਇਹ ਕਰਕੇ ਇਹ ਵੇਸਟ ਆਫ ਮਨੀ ਹੈ, ਇਹਨੂੰ ਬੰਦ ਕਰ ਦਿੱਤਾ ਜਾਣਾ ਚਾਹੀਦਾ ਹੈ। ਮਿਸਟਰ ਮਸਕ ਕਹਿੰਦੇ ਮੈਂ ਡੋਨਲਡ ਟਰੰਪ ਨੂੰ ਬਹੁਤ ਵਾਰੀ ਇਹਦੇ ਉੱਪਰ ਜ਼ਿਕਰ ਕੀਤਾ ਤੇ ਫਾਈਨਲੀ ਹੁਣ ਇਹ ਬੰਦ ਹੋਣ ਜਾ ਰਹੀ ਹੈ। ਇਹਨਾਂ ਸਾਰੇ ਜਿਹੜੇ ਵੀ EMPLOYEES ਨੇ, ਉਹਨਾਂ ਨੂੰ ਫਰਾਈਡੇ ਨੂੰ ਤਕਰੀਬਨ 11:59 PM ਦੇ ਉੱਪਰ ਇਹ ਸਾਰੇ EMPLOYEES ਦੀ ਛੁੱਟੀ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਅਸੀਂ ਇਸ ਸ਼ਾਖਾ ਨੂੰ ਬੰਦ ਕਰ ਰਹੇ ਹਾਂ। EMPLOYEES ਨੂੰ ਸਾਰਿਆਂ ਨੂੰ ਜਿਹੜੀਆਂ ਚਿੱਠੀਆਂ ਗਈਆਂ ਨੇ, ਉਹਦੇ ਵਿੱਚ ਉਹਨਾਂ ਨੇ ਨਾਲ ਇਹ ਵੀ ਲਿਖਿਆ ਹੈ, ਕਹਿੰਦੇ "Thank you for your service" ਤੇ ਇਸ ਤੋਂ ਬਾਅਦ ਤੁਹਾਡੀ ਛੁੱਟੀ ਹੈ। ਖੈਰ, ਜਦੋਂ USAID ਦੇ ਕੁਝ EMPLOYEES ਨੇ ਮੀਡੀਆ ਆਊਟਲੈਟਸ ਦੇ ਨਾਲ ਗੱਲਾਂ ਕੀਤੀਆਂ, ਉਹਨਾਂ ਨੇ ਦੱਸਿਆ, ਕਹਿੰਦੇ ਤੁਹਾਨੂੰ ਪਤਾ ਹੈ ਕਿ ਬਾਹਰਲੇ ਜਿਹੜੇ ਮੁਲਕ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਬਹੁਤ ਮਦਦ ਦੀ ਜ਼ਰੂਰਤ ਹੈ ਤੇ ਅੱਜ ਇਹ ਏਡ ਬੰਦ ਕਰਨ ਦੇ ਨਾਲ ਇਹ ਅਮਰੀਕਾ ਦੀ ਇੱਕ ਵੱਡੀ ਹਾਰ ਹੈ। ਮਿਸਟਰ ਡੋਨਲਡ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਵੀ ਲਿਖਿਆ ਕਿ ਕਹਿੰਦੇ ਬਿਲੀਅਨਸ ਆਫ ਡਾਲਰਸ ਦੀ ਚੋਰੀ ਹੋਈ ਹੈ USAID ਦੇ ਥਰੂ। ਉਹ ਕਹਿੰਦੇ ਕਈ ਫੇਕ ਨਿਊਜ਼ ਮੀਡੀਆ ਆਊਟਲੈਟਸ ਨੂੰ ਵੀ ਪੈਸੇ ਦਿੱਤੇ ਗਏ ਨੇ ਤਾਂ ਕਿ ਉਹ ਚੰਗੀਆਂ ਸਟੋਰੀਜ਼ ਲਿਖਣ ਸਾਡੇ ਬਾਰੇ। ਉਹ ਕਹਿੰਦੇ ਬਹੁਤ ਸਾਰੇ ਸਕੈਂਡਲਸ ਹੋਏ ਨੇ, ਬਹੁਤ ਸਾਰੇ ਟ੍ਰੈਡੀਸ਼ਨਲ ਚੀਜ਼ਾਂ ਨੂੰ ਛੱਡ ਕੇ ਐਕਸਟ੍ਰੀਮ ਚੀਜ਼ਾਂ ਦੇ ਉੱਪਰ ਵੀ ਪੈਸੇ ਲਗਾਏ ਗਏ ਨੇ। ਉਹਨਾਂ ਦਾ ਕਹਿਣ ਦਾ ਮਤਲਬ ਸੀ ਜੀ LGBTQ। ਔਰ ਜੇ ਆਪਾਂ ਮਿਸਟਰ ਮਸਕ ਦੀ ਗੱਲ ਕਰੀਏ, ਉਹਨਾਂ ਨੇ ਤਾਂ ਇਸ ਨੂੰ, USAID ਨੂੰ ਕ੍ਰਿਮੀਨਲ ਆਰਗੇਨਾਈਜੇਸ਼ਨ ਤੱਕ ਦਾ ਨਾਮ ਦਿੱਤਾ ਹੋਇਆ। ਖੈਰ, ਹੁਣ ਜ਼ਰੂਰ ਦੱਸਣਾ ਚਾਹੁੰਦੀ ਹਾਂ ਜੀ ਕਿ ਪ੍ਰੈਜ਼ੀਡੈਂਟ ਟਰੰਪ ਨੇ ਜਿਹੜੇ ਫੋਰਨ ਅਸਿਸਟੈਂਸ ਸੀਗੀ, ਜਿਹੜੇ ਹੋਰ ਦੇਸ਼ਾਂ ਨੂੰ ਆਪਾਂ ਅਸਿਸਟੈਂਸ ਦਿੰਦੇ ਸੀ, ਉਹ ਵੀ ਫ੍ਰੀਜ਼ ਕੀਤੀ ਹੋਈ ਹੈ ਔਰ ਇਹਦਾ ਅਸਰ ਆਲਰੇਡੀ ਬਹੁਤ ਸਾਰੇ ਦੇਸ਼ਾਂ ਦੇ ਉੱਪਰ ਦਿਖਣਾ ਸ਼ੁਰੂ ਹੋ ਗਿਆ। USAID statement ਦੇ ਨਾਲ ਉਹਨਾਂ ਨੇ ਦੱਸਿਆ, ਕਹਿੰਦੇ ਸਾਰੇ ਡਾਇਰੈਕਟ ਹਾਇਰ ਜਿਹੜੇ ਲੋਕ ਨੇ, ਉਹ ਤਾਂ ਉਹਨਾਂ ਦੀ ਤਾਂ ਛੁੱਟੀ ਹੋ ਜਾਣੀ ਹੈ, ਐਕਸੈਪਟ ਜਿਹੜੇ ਕ੍ਰਿਟੀਕਲ ਮਿਸ਼ਨ ਦੇ ਉੱਪਰ ਨੇ ਜਾਂ ਫਿਰ ਡੈਜ਼ਿਗਨੇਟਿਡ ਪ੍ਰੋਗਰਾਮਸ ਦੇ ਉੱਪਰ ਨੇ, ਸਿਰਫ ਉਹ ਲੋਕ ਰੱਖੇ ਜਾਣਗੇ। But it's gonna be hard. ਬਹੁਤ ਸਾਰੇ ਦੇਸ਼ ਤੇ ਬਹੁਤ ਸਾਰੇ ਲੋਕ ਜਿਹੜੇ ਅਮੀਰ ਦੇਸ਼ਾਂ ਦੇ ਵੱਲ ਇੱਕ ਆਸ ਲਗਾ ਕੇ ਵੇਖਦੇ ਨੇ ਵੀ ਸ਼ਾਇਦ ਸਾਡੀ ਮਦਦ ਹੋਏਗੀ, ਉਹਨਾਂ ਦੇ ਲਈ ਇਹ ਬਹੁਤ ਔਖਾ ਸਮਾਂ ਹੈ।